ਦੋ ਗਾਣੇ ਤੁਹਾਡੇ ਕੋਲੋਂ ਮੈਂ ਇਕੱਠੇ ਸੁਣਨੇ ਆ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਤੇ ਜਮਾਂ ਢੁਕਦੇ ਆ।
ਜੀ ਜੀ।
ਇੱਕ ਤਾਂ ਜਿਹੜਾ ਮੈਂ ਤੁਹਾਨੂੰ ਆ ਪੈਰਾ ਦੱਸਿਆ ਕਿ ਜਿਹਦੇ ਬਾਰੇ ਕਹਿੰਦੇ ਸੀ ਨਾ ਵਿਕੂਗਾ ਕਰੋੜਾਂ ਵੱਟੇ, ਤੇ ਇੱਕ punjab ਉਜਾੜਨ ਵਾਲੇ ਖੁਦ ਹੀ ਉਜੜ ਗਏ। ਤੇ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਲਈਏ, ਜਿਹਦੇ ਬਾਰੇ ਕਹਿੰਦੇ ਸੀ ਨਾ ਵਿਕੂਗਾ ਕਰੋੜਾਂ ਵੱਟੇ।
ਇਹ ਗਾਣੇ ਜੀ ਦੇਖੋ ਪ੍ਰਗਟ ਹੋਰਾਂ ਨਾਲ ਰਹਿਣ ਕਰਕੇ ਮੈਨੂੰ ਵੀ ਕੋਈ ਇਹਨੂੰ ਕਾਮਰੇਡ ਵੀ ਕਹਿ ਦਿੰਦਾ ਵੀ ਰੱਬ ਨੂੰ ਨਹੀਂ ਮੰਨਦੇ ਕਾਮਰੇਡ।
ਪੱਤਰਕਾਰੀ ਵੀ ਝਲਕਦੀ ਆ ਇਹ ਇਹ ਇਸ ਗਾਣੇ 'ਚ ਪੱਤਰਕਾਰੀ।
ਹੈ ਜੀ, ਹੈ ਜੀ। ਉਹ ਕਈ ਚੀਜ਼ਾਂ ਉਹਨੂੰ ਹੁਣ ਇਹਦੇ ਨਾਲ ਉਹ ਲੱਗ ਜਾਂਦਾ ਹੁੰਦਾ ਵੀ ਇਹ ਕਾਮਰੇਡ ਆ ਜੀ ਫਲਾਣਾ। ਉਹ ਪ੍ਰਗਟ ਹੋਰਾਂ ਦਾ ਸੁਭਾਅ ਹੁੰਦਾ ਸੀ, ਵੈਸੇ ਤਾਂ ਸਿੱਖ ਧਰਮ ਤੇ ਗਾਣੇ ਬਹੁਤ ਲਿਖਦੇ ਉਹ, ਮਤਲਬ ਕਿਸੇ ਨੂੰ ਸੱਚ ਕਹਿ ਦੇਣਾ ਇਹ ਕਾਮਰੇਡੀ ਨਹੀਂ ਹੁੰਦੀ, ਇਹ ਸੱਚਾਈ ਉਹ ਹੁੰਦੀ ਹੈ।
ਹਾਂ ਹਾਂ
ਵੈਸੇ ਉਹ ਚੰਗੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਣ ਲੱਗ ਜਾਣ, ਇਹਦਾ ਕਾਮਰੇਡ ਨਹੀਂ ਹੁੰਦਾ, ਵੈਸੇ ਮਨ ਦਾ ਚੰਗਾਪਣ ਹੀ ਹੁੰਦਾ। ਉਹ ਪ੍ਰਗਟ ਹੋਰਾਂ ਕੋਲ ਰਹਿੰਦੇ, ਜੋ ਹਾਲਾਤਾਂ ਦੀ ਗੱਲਬਾਤ ਹੁੰਦੀ ਆ। ਗਾਣਾ ਜਦੋਂ ਲਿਖਿਆ ਉਹਨਾਂ ਨੇ, ਤੇ ਪਹਿਲਾਂ ਮੈਂ ਗਾਣਾ ਸੁਣਨਾ, ਫਿਰ ਇਹਦੀ ਗੱਲ ਦੱਸਦਾ ਤੁਹਾਨੂੰ।
ਜੀ ਪਲੀਜ਼।
ਨੀ ਤੂੰ ਕੱਲੀ ਨਹੀਂਓ ਵਿਕੀਏ ਵਿਕੇ ਸੰਸਾਰ ਉੱਤੇ, ਲੱਗਦਾ ਏ ਸਾਰਾ ਹੀ ਜਹਾਂ ਵਿਕ ਗਿਆ। ਮੋੜਾਂ ਉੱਤੇ ਖੜੇ ਹੋਏ ਸਿਪਾਹੀਆਂ ਦਾ ਕੀ ਦੋਸ਼, ਜਦੋਂ ਸ਼ਹਿਰ ਵਾਲਾ ਖੁਦ ਸ਼ਹਿਨਸ਼ਾਹ ਵਿਕ ਗਿਆ। ਜਿਹਦੇ ਬਾਰੇ ਕਹਿੰਦੇ ਸੀ ਨਾ ਓਏ ਵਿਕੂਗਾ ਕਰੋੜਾਂ ਵੱਟੇ, ਅੱਜ ਪਤਾ ਲੱਗਿਆ ਕੌਡੀਆਂ ਦੇ ਭਾਅ ਵਿਕ ਗਿਆ।
ਭਾ ਵਿਕ ਗਿਆ,
ਅੱਖਾਂ ਛਾਵੇਂ ਜਿਨ੍ਹਾਂ ਦਾ ਨਾ ਪਾਇਆ ਕਿਸੇ ਮੁੱਲ ਕੌਡੀ, ਜਦੋਂ ਤੁਰ ਗਏ ਤਾਂ ਉਹਨਾਂ ਦਾ ਹੀ ਨਾਂ ਵਿਕ ਗਿਆ। ਪ੍ਰਗਟ ਦੱਸ ਕਿਵੇਂ ਓਏ ਲੱਗੇਗਾ ਕਿਨਾਰੇ, ਜਦੋਂ ਬੇੜੀ ਨੂੰ ਚਲਾਉਂਦਾ ਹੀ ਮਲਾਹ ਵਿਕ ਗਿਆ।
ਮਲਾਹ ਵਿਕ ਗਿਆ,
ਧਰਮ ਦੇ ਠੇਕੇਦਾਰਾਂ ਰੱਬ ਬਦਨਾਮ ਕੀਤਾ, ਉਹ ਲੋਕੀ ਸੋਚਦੇ ਨੇ ਖੁਦ ਹੀ ਖੁਦਾ ਵਿਕ ਗਿਆ।
ਖੁਦਾ ਵਿਕ ਗਿਆ।
ਲੋਕੀ ਸੋਚਦੇ ਨੇ ਅੱਜ ਤਾਂ ਖੁਦਾ ਵਿਕ ਗਿਆ।
ਕਮਾਲ ਲਿਖਿਆ ਬਾਈ, ਕਮਾਲ।
ਕਮਾਲ ਦੀਆਂ ਲਾਈਨਾਂ ਜੀ। ਜਦੋਂ ਇਹ ਗਾਣਾ ਬਣ ਗਿਆ,
ਹਜ਼ਾਰ ਵਾਰ ਸੁਣ ਲਓ ਤੁਹਾਨੂੰ ਫਿਰ ਵੀ ਸਕੂਨ ਆਉ।
ਅਤੁਲ ਸ਼ਰਮਾ ਜੀ ਵੀ ਸਾਡੇ ਜੁੰਡਲੀ ਦੇ ਵਿੱਚ ਪੂਰੇ ਫਿੱਟ ਬਹਿੰਦੇ, ਕਿਉਂਕਿ ਸੋਚ ਇੱਕੋ ਸੀ, ਅਸੀਂ ਬਾਹਲੀ ਰਾਏ ਨਹੀਂ ਸੀ ਲੈਂਦੇ ਕਿਸੇ ਦੀ। ਵਿਆਹ ਤਿੰਨ ਜੀ, ਤਿੰਨ ਤਿੰਨ ਤਾਂ ਨਾਲ ਦੇ ਗੱਡੀ ਵਾਲੇ ਸਾਡੇ ਮੁੰਡੇ ਜਿਹੜੇ ਆਪਣੇ ਨਾਲ ਨੇ, ਅਸੀਂ ਤਿੰਨਾਂ ਨੇ ਰਾਏ ਕਰਨੀ ਹੈ।
ਅੱਛਾ, ਤੁਸੀਂ ਦੋ ਬੰਦਿਆਂ ਨਾਲ ਹੀ ਰਹੇ ਹੋ ਹਨਾ ਹਮੇਸ਼ਾ? ਇਹ ਹਾਂ ਗੱਡੀ, ਹਾਂਜੀ।
ਕਹਿੰਦੇ ਹਾਂ ਯਾਰ ਠੀਕ ਹੈ, ਇਹ ਬਾਹਲੀ ਰਾਏ 'ਚ ਵੀ ਕੰਮ ਨਹੀਂ ਹੁੰਦਾ ਹੁੰਦਾ।
ਪ੍ਰਗਟ ਜੀ ਨਾਲ ਤੇ ਅਤੁਲ ਸ਼ਰਮਾ ਪੱਕੀ ਯਾਰੀ ਤੁਹਾਡੀ।
ਅਸੀਂ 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 ਸਾਰਿਆਂ ਨੇ ਰਾਏ ਕਰਕੇ ਅਤੁਲ ਸ਼ਰਮਾ ਜੀ ਕੋਲ ਜਾ ਕੇ ਰੱਖ ਦੇਣਾ ਵੀ ਆਹ ਗਾਣਾ, ਉਹਨਾਂ ਨੇ ਵੀ ਉਹੀ ਮਿਲਾਉਣੀ ਗੱਲ ਬਈ ਵਾਕਿਆ ਕਮਾਲ ਹੈ ਯਾਰ, ਆਹ ਆਪਾਂ ਪਹਿਲਾਂ ਕਰਾਂਗੇ, ਇੱਦਾਂ ਕਰਾਂਗੇ।
ਅੱਛਾ, ਹਾਂ
ਉਹਨਾਂ ਨੇ ਇਹਦਾ ਮਿਊਜ਼ਿਕ ਕੀਤਾ। ਇਹ ਕਮਰਸ਼ੀਅਲ ਗਾਣਾ ਤਾਂ ਹੈ ਹੀ ਨਹੀਂ ਸੀ ਇਹ।
ਹੂੰ
ਮੇਰਾ ਦਿਲ ਕੀਤਾ ਜੀ, ਆ ਜੇਲ੍ਹ ਢਹਿ ਗਈ ਮੇਰੇ ਖਿਆਲ ਇੱਥੇ ਲੁਧਿਆਣੇ ਜਲੰਧਰ ਵਾਲੀ ਹੈ ਨਾ, ਇਹਦੇ ਵਿੱਚ ਸ਼ੂਟ ਕੀਤਾ ਸੀ।
ਹਾਂਜੀ।
ਪੰਜ ਛੇ ਪੰਜ ਛੇ ਲੱਖ ਰੁਪਈਆ ਉਹ ਸਮੇਂ ਦੇ ਵਿੱਚ ਮੇਰੇ ਯਾਦ ਆ।
ਅੱਛਾ,
ਆਰ ਸਵਾਮੀ ਬਹੁਤ ਵਧੀਆ ਵੀਡੀਓ ਡਾਇਰੈਕਟਰ ਹਾਂ, ਨਾਲ ਲੈ ਕੇ ਮੈਂ ਕਿਹਾ ਇਹ ਨਹੀਂ ਛੱਡਦੇ ਆਪਾਂ, ਇਹਨੂੰ ਗਾਣਾ ਸ਼ੂਟ ਕਰਨਾ ਹੈ। ਕੀਤਾ ਜੀ ਇੱਥੇ ਅਸੀਂ। ਉਦੋਂ ਜੇਲ੍ਹ, ਹੁਣ ਤਾਂ ਮੈਨੂੰ ਲੱਗਦਾ ਸ਼ਾਇਦ ਕੁਛ ਮਾਰਕੀਟ ਬਣ ਗਈ ਹੋਣੀ ਕੁਛ ਨਾ ਕੁਛ, ਉਦੋਂ ਜੇਲ੍ਹ ਢਹਿ ਰਹੀ ਸੀ, ਖਾਲੀ ਹੋ ਗਈ ਸੀ ਆ ਜਲੰਧਰ ਵਾਲੀ।
ਹਾਂ, ਅੱਛਾ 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 ਅੱਛਾ।
ਇੱਥੇ ਫਿਰ ਅਸੀਂ ਉਹ ਪੂਰਾ ਕੀਤਾ, ਪਰ ਉਹ ਸਾਡੀ ਸੋਚ ਸਹੀ ਸਿੱਧ ਹੋਈ ਕਿ ਲੋਕਾਂ ਨੇ ਇਹਨੂੰ ਬਹੁਤ ਮੁਹੱਬਤ ਦਿੱਤੀ, ਜਿਹੜੇ ਚੰਗੇ ਸੁਣਨ ਵਾਲੇ ਆ, ਜਾਂ ਕਿਉਂਕਿ ਗਾਣੇ ਤਾਂ ਹਲ ਸਮਾਜ ਤੋਂ ਹੀ ਬਣਦੇ ਨੇ
ਬਾਈ ਅਸੀਂ ਅਜੇ ਵੀ ਸੁਣਦੇ ਹਾਂ, ਬਹੁਤ ਅਕਸਰ ਲਾਈਦਾ ਗਾਣਾ ਤੁਹਾਡਾ ਇਹੀ।
ਜੀ। ਬਹੁਤ।
ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਸਾਰੇ ਇਹਨੂੰ ਗੁਣਗੁਣਾ ਰਹੇ ਸੀ ਇਸੇ ਗੀਤ ਨੂੰ।